ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕਰਾਂਗੇ Raja Jank ਰਾਏ Raja Jank Raja Jank ਜੀ ਬਾਰੇ ਕਹਿੰਦੇ ਨੇ ਕਿ ਰਾਜਾ ਬਹੁਤ ਵੱਡਾ ਧਰਮਾਤਮਾ ਸੀ, ਪੁੰਨ ਦਾਨ ਕਰਨ ਵਾਲਾ ਸੀ, ਜਿਹਨੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਨੇ ਕਦੇ ਕੋਈ ਪਾਪ ਨਹੀਂ ਕੀਤਾ, ਪੁੰਨ ਦਾਨ ਹੀ ਕਰਨ ਪੁੰਨ ਦਾਨ ਕੀਤਾ। ਤੇ ਰਾਜਾ ਜਨਕ ਕਹਿੰਦੇ ਨੇ ਕਿਸੇ ਟਾਈਮ ਤੇ ਕੀ ਹੋਇਆ ਕਿ ਆਪਣੇ ਸਾਰਥੀ ਨੂੰ ਕਹਿੰਦਾ, ਰੱਥ ਜਿਹੜਾ ਚਲਾਉਣ ਵਾਲਾ ਉਹਨੂੰ ਸਾਰਥੀ ਕਹਿੰਦੇ ਨੇ, ਉਹਨੂੰ ਕਹਿੰਦਾ ਕਿ ਚੱਲ ਅੱਜ ਗਰਮੀ ਹੈ, ਚੱਲ ਆਪਾਂ ਜੰਗਲਾਂ ਦੀ ਸੈਰ ਕਰਕੇ ਆਈਏ। ਜੰਗਲਾਂ ਦੀ ਸੈਰ ਕਰਨ ਜਾਣ ਵਾਸਤੇ ਰਾਜਾ ਜਨਕ ਰੱਥ ਤੇ ਬੈਠ ਗਿਆ। ਰੱਥ ਤੇ ਬੈਠ ਗਿਆ ਰਾਜਾ ਜਨਕ ਤੇ ਰਾਜੇ ਜਨਕ ਨੇ ਇੱਕ ਸੰਘਣਾ ਜਿਹਾ ਦਰਖਤ ਦੇਖਿਆ ਬਹੁਤ ਵੱਡਾ। ਸਾਰਥੀ ਨੂੰ ਕਹਿੰਦਾ ਉਸ ਦਰਖਤ ਦੇ ਥੱਲੇ ਜਾ ਕੇ ਰੱਥ ਖਿਲਾਰ ਦੇ। ਸਾਰਥੀ ਕਹਿੰਦਾ ਜੀ ਠੀਕ ਹੈ ਜੀ। ਸੋ ਉਸ ਦਰਖਤ ਦੇ ਥੱਲੇ ਰੱਥ ਨੂੰ ਖਿਲਾਰਿਆ ਗਿਆ। ਇੱਥੇ ਧਿਆਨ ਦੇਣ ਯੋਗ ਗੱਲ ਹੈ ਕਿ ਜਦੋਂ ਰੱਥ ਖਿਲਾਰਿਆ ਤਾਂ ਉਹਦੇ ਰੱਥ ਦੇ ਪਹੀਏ ਦੇ ਥੱਲੇ ਇੱਕ ਕੀੜਾ ਜਿਹੜਾ ਸੀ ਕਹਿੰਦੇ ਉਹ ਆ ਗਿਆ। ਉਹ ਰੱਥ ਦੇ ਥੱਲੇ ਕੀੜਾ ਤੜਫੀ ਜਾ ਰਿਹਾ ਤੇ ਰਾਜਾ ਜਨਕ ਗਰਮੀਆਂ ਦੀ ਠੰਡੀ ਠੰਡੀ ਹਵਾ ਲੈ ਰਿਹਾ ਏ ਦਰਖਤ ਦੀ ਛਾਵੇਂ ਤੇ ਕਹਿੰਦਾ ਆਹਾ ਹਾ ਹਾ, ਕਿਆ ਬਾਤ ਹੈ, ਬਹੁਤ ਹੀ ਵਧੀਆ ਸਮਾਂ, ਇੰਨੀ ਠੰਡਕ ਤੇ ਇੰਨਾ ਮੌਸਮ ਸੁਹਾਵਣਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿੰਨੇ ਨੂੰ ਉਹ ਕਹਿੰਦਾ ਤੇ ਓਨੇ ਨੂੰ ਰੱਥ ਖੜ੍ਹਾ ਸੀ ਤੇ ਕੀੜਾ ਜਿਹੜਾ ਤੜਫ ਤੜਫ ਕੇ ਉਹ ਮਰ ਜਾਂਦਾ ਹੈ। ਸਮਾਂ ਬੀਤਦਾ ਗਿਆ ਏ ਤੇ ਰਾਜੇ ਦਾ ਜਦੋਂ ਜਨਕ ਦਾ ਅੰਤਮ ਸਮਾਂ ਆਇਆ, ਰਾਜੇ ਜਨਕ ਦਾ, ਕਹਿੰਦੇ ਨੇ ਕਿ ਜਦੋਂ ਉਹ ਧਰਮਰਾਜ ਦੀ ਕਚਹਿਰੀ ਦੇ ਵਿੱਚ ਜਾਂਦਾ ਹੈ, ਧਰਮਰਾਜ ਦੀ ਕਚਹਿਰੀ ਦੇ ਵਿੱਚ ਜਾਂਦਾ ਏ ਤੇ ਜਾ ਕੇ ਉੱਥੇ ਚਿੱਤਰਗੁਪਤ ਨੂੰ ਕਹਿੰਦੇ ਨੇ ਕਿ ਲਿਆਓ ਵੀ ਲੇਖਾ ਖੋਲ੍ਹੋ ਇਹਦਾ। ਜਦੋਂ ਦੇਖਿਆ ਗਿਆ ਕਿ ਉਹ ਕਹਿੰਦੇ ਜੀ ਇਹਦੇ ਤਾਂ ਪੁੰਨ ਹੀ ਪੁੰਨ ਲਿਖੇ ਹੋਏ ਨੇ। ਇੱਕ ਨੇ ਵਹੀ ਕੱਢੀ ਜੀ ਕੁਝ ਘੜੀਆਂ ਦਾ ਇਹਦੇ ਨਰਕ ਹੈ। ਉਹ ਕਹਿੰਦੇ ਜੀ ਉਹ ਕਿਵੇਂ, ਮੈਂ ਤਾਂ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਪਾਪ ਕੀਤਾ ਹੀ ਨਹੀਂ, ਪੁੰਨ ਦਾਨ ਹੀ ਕੀਤਾ ਹੈ ਤੇ ਇਹ ਨਰਕ ਬਾਰੇ ਮੈਨੂੰ ਦੱਸਿਆ ਜਾਏ। ਉਹ ਕਹਿੰਦੇ ਤੇਰੇ ਕੋਲੋਂ ਹੋਇਆ ਤਾਂ ਅਣਜਾਣੇ ਵਿੱਚ ਏ, ਪਰ ਇੱਕ ਕੀੜਾ ਤੜਫ ਤੜਫ ਕੇ ਤੇਰੇ ਰੱਥ ਦੇ ਥੱਲੇ ਮਰਿਆ ਸੀ, ਇਸ ਟਾਈਮ ਤੇ ਆਹ ਵਕਤ ਸੀ। ਉਹ ਸਾਰਾ ਕੁਝ ਰਾਜੇ ਨੂੰ ਚੇਤਾ ਕਰਾਇਆ ਗਿਆ ਤੇ ਉਹਨੂੰ ਕਹਿੰਦੇ ਬਸ ਇੱਕ ਘੜੀ ਦਾ ਤੇਰਾ ਜਿਹੜਾ ਕਿ ਨਰਕ ਏ ਤੇ ਬਾਕੀ ਤੇਰਾ ਸਵਰਗ ਹੀ ਏ, ਤੇ ਤੂੰ ਸਵਰਗ ਦੇਖਣਾ ਚਾਹੁੰਦਾ ਕਿ ਨਰਕ? ਉਹਨੇ ਕਿਹਾ ਮੈਂ ਵੇਖਣਾ ਤਾਂ ਸਵਰਗ ਹੀ ਹੈ ਸਾਰੀ ਜ਼ਿੰਦਗੀ, ਤੇ ਮੈਨੂੰ ਹੁਣ ਪਹਿਲਾਂ ਨਰਕਾਂ ਦਾ ਗੇੜਾ ਕਢਾਇਆ ਜਾਏ। ਜਦੋਂ ਉਹਨਾਂ ਨੂੰ ਧਰਮਰਾਜ ਵੱਲੋਂ ਹੁਕਮ ਹੋਇਆ ਕਿ ਜਾਓ ਇਹਨੂੰ ਲੈ ਜਾਓ, ਪਹਿਲਾਂ ਨਰਕ ਦਿਖਾ ਕੇ ਲਿਆਓ। ਜਦੋਂ ਨਰਕਾਂ ਦੇ ਵਿੱਚ ਜਾਂਦਾ Raja Jank, ਉਹ ਛੱਡ ਕੇ ਤੇ ਆ ਜਾਂਦੇ ਨੇ ਜਿਹੜੇ ਉੱਥੇ ਜਮਦੂਤ ਹੁੰਦੇ ਨੇ, ਉਹ ਛੱਡ ਕੇ ਆਉਂਦੇ ਨੇ। ਤੇ ਇਸ ਤਰ੍ਹਾਂ ਉਹ ਦੇਖਦਾ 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 ਬੜਾ ਵੇਖਦਾ, ਇੰਨੇ ਜਣੇ ਕੋਈ ਕਿਵੇਂ ਪਿਆ, ਕੋਈ ਮੂਧੇ ਮੂੰਹ, ਕੋਈ ਪੁੱਠੇ ਸਿੱਧੇ, ਬਹੁਤ ਅੱਤਿਆਚਾਰ ਉੱਥੇ ਹੋ ਰਿਹਾ। ਵੇਖ ਵੇਖ ਕੇ ਮਨ ਬੜਾ ਦੁਖੀ ਹੋਇਆ, ਕਹਿੰਦਾ ਓ ਹੋ ਹੋ ਹੋ। ਉਹ ਜਦੋਂ ਕਰਦਿਆਂ ਕਰਦਿਆਂ ਇੱਕ ਘੜੀ ਦਾ ਸਿਮਰਨ ਲਿਖਿਆ ਸੀਗਾ ਜਿਹੜਾ ਉਹਦਾ ਨਰਕ, ਤੇ ਉਹ ਘੜੀਆਂ ਹੋ ਗਈਆਂ ਉੱਥੇ ਦੋ ਨਰਕ ਦੇ ਵਿੱਚ। ਜਦੋਂ ਦੋ ਘੜੀਆਂ ਨਰਕ ਦੇ ਵਿੱਚ ਹੋ ਗਈਆਂ ਬਤੀਤ, ਤੇ ਧਰਮਰਾਜ ਦਾ ਤਖਤ ਹਿੱਲ ਗਿਆ। ਉਹਨੇ ਦਵਾ ਦਵ ਆਵਾਜ਼ ਦਿੱਤੀ ਜਮਦੂਤਾਂ ਨੂੰ, ਕਹਿੰਦੇ ਜਾਓ ਟਾਈਮ ਹੋ ਗਿਆ ਬੜਾ, ਛੇਤੀ ਛੇਤੀ ਉਹਨੂੰ ਲੈ ਕੇ ਆਓ ਵਾਪਸ। ਉਹਨੂੰ ਵਾਪਸ ਲਿਆਂਦਾ ਗਿਆ। ਤੇ ਹੁਣ Raja Jank ਵੀ ਸਾਰਾ ਜਾਣੀ ਜਾਣ ਸੀ, ਬੜਾ ਅੰਤਰ ਧਿਆਨੀ ਧਰਮਾਤਮਾ ਸੀ। ਉਹਨੇ ਦੇਖਿਆ ਕਿ ਜਦੋਂ ਧਰਮਰਾਜ ਦੇ ਕੋਲ ਆਇਆ, ਕਹਿੰਦੇ ਮਾਫ ਕਰਨਾ, ਤੁਹਾਡਾ ਇੱਕ ਘੜੀ ਦਾ ਉੱਥੇ ਨਰਕ ਸੀ ਤੇ ਤੁਹਾਡੀਆਂ ਦੋ ਘੜੀਆਂ ਲੱਗੀਆਂ ਨੇ ਉੱਥੇ, ਇੱਕ ਘੜੀ ਦਾ ਤੁਸੀਂ ਲੇਖਾ ਲੈਣਾ ਤਾਂ ਲੈ ਸਕਦੇ ਹੋ। Raja Jank ਕਹਿੰਦਾ ਧਰਮਰਾਜ ਤੇਰੀ ਰਾਜ ਕਚਹਿਰੀ ਦੇ ਵਿੱਚ ਜੇਕਰ ਬਿਲਕੁਲ ਨਿਆਂ ਹੈ ਤਾਂ ਫਿਰ ਮੇਰੇ ਇੱਕ ਘੜੀ ਦਾ ਜਿਹੜਾ ਉਹ ਮੈਨੂੰ ਫਲ ਦਿੱਤਾ ਜਾਏ। ਧਰਮਰਾਜ ਕਹਿੰਦਾ ਦੱਸ ਕੀ ਚਾਹੀਦਾ? ਉਹ ਕਹਿੰਦਾ ਜਿੰਨੇ ਵੀ ਨਰਕ ਦੇ ਵਿੱਚ ਇਹ ਬੈਠੇ ਨੇ ਇਹਨਾਂ ਸਾਰਿਆਂ ਨੂੰ ਬਾਹਰ ਕੱਢ ਦੇ। ਹੁਣ ਧਰਮਰਾਜ ਹੈਰਾਨ ਹੋ ਗਿਆ, ਕਹਿਣ ਲੱਗਾ ਲੈ ਵੀ ਕੀ ਇਹ ਕੀਤਾ ਜਾਵੇ। ਹੁਣ ਇਹ ਗੱਲ ਤਾਂ ਭਾਈ ਕਰਨੀ ਪੈਣੀ ਸੀ। ਹੁਣ ਸਾਰੇ ਜਿੰਨੇ ਵੀ ਨਰਕ ਦੇ ਵਿੱਚ ਸੀ ਨਰਕਧਾਰੀ, ਉਹ ਸਾਰਿਆਂ ਨੂੰ ਬਾਹਰ ਕੱਢਿਆ ਗਿਆ, ਸਵਰਗ ਦੇ ਵਿੱਚ ਘੱਲਿਆ ਗਿਆ। ਤਾਂ ਇੱਕ ਘੜੀ ਦੇ ਸਿਮਰਨ ਨੇ ਜਿਹੜਾ ਕਿ ਉਹ ਸਾਰਾ ਕੁਝ ਬੈਕੁੰਠਾਂ ਦੇ ਕੁੰਠ ਜਿਹੜੇ ਸੀ ਉਹ ਨਰਕ ਦੇ ਵਿੱਚੋਂ ਖਾਲੀ ਕਰਾਤੇ। ਤਾਂ ਹੀ ਇੱਕ ਲਿਖਿਆ ਗਿਆ ਹੈ, ਧੰਨ ਧੰਨ Raja Jank ਜਿਨ ਸਿਮਰਨ ਕੀਆ ਵਿਵੇਕ, ਏਕ ਘੜੀ ਕੇ ਸਿਮਰਨ ਮੈਂ ਪਾਪੀ ਤਰੇ ਅਨੇਕ। ਇਹ ਇਸ ਤਰ੍ਹਾਂ ਜਿਹੜਾ ਆਉਂਦਾ ਹੈ, ਇਹਦਾ ਅਰਥ ਇਹ ਬਣਦਾ ਹੈ, ਧੰਨ ਧੰਨ Raja Jank ਜਿਨ ਸਿਮਰਨ ਕੀਆ ਵਿਵੇਕ, ਏਕ ਘੜੀ ਕੇ ਸਿਮਰਨ ਕੇ ਪਾਪੀ ਤਰੇ ਅਨੇਕ। ਜਿਹੜੇ ਪਾਪੀ ਸੀ ਉਹ ਸਾਰੇ ਤਰ ਗਏ, ਸਵਰਗਾਂ ਦੇ ਵਿੱਚ ਗਿਆ ਚਲੇ। ਸੋ ਗੁਰੂ ਕੇ ਪਿਆਰੇ ਬੁਲਾਓ ਫਤਿਹ। ਇਹੋ ਜਿਹੀਆਂ ਹੋਰ ਵੀ ਕਥਾ ਕਹਾਣੀਆਂ ਸੁਣਨ ਵਾਸਤੇ ਇਹ ਪੇਜ ਨੂੰ ਸਬਸਕ੍ਰਾਈਬ ਫੋਲੋ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਅੱਗੇ ਭੇਜੋ, ਬੈਲ ਆਈਕਨ ਨੂੰ ਦਬਾਓ, ਵੀਡੀਓ ਤੁਹਾਡੇ ਤੱਕ ਪਹੁੰਚਦੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।